ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਚਖਰ ਔਰ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਅੱਜ ਆਪਣੇ ਨਾਲ ਕਿਸਾਨ ਨੇ ਹਰਜੀਤ ਸਿੰਘ ਜੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਦੇ ਖੇਤ ਦੇ ਵਿੱਚ ਜਿਹੜਾ ਕਿ ਆਪਾਂ ਚੌਦਾਂ ਸੌ ਇੱਕ ਮੁੱਛਲ ਦਾ ਫਾਊਂਡੇਸ਼ਨ ਬੀਜ ਲਾਇਆ ਚੌਦਾਂ ਸੌ ਇੱਕ ਦਾ, ਔਰ ਇਹਨਾਂ ਦਾ ਖੇਤ ਦੇਖੋ ਬਹੁਤ ਸੋਹਣਾ ਖੜਿਆ, ਕੋਈ ਖੇਤ ਦੇ ਵਿੱਚ ਝੰਡਾ ਨਹੀਂ, ਕੋਈ ਬਿਮਾਰੀ ਨਹੀਂ। ਔਰ ਬਾਈ ਹੋਰੀ ਕਹਿ ਰਹੇ ਨੇ ਕਿ ਅਸੀਂ ਚਾਰ ਸਪਰੇਆਂ ਕਰੀਆਂ ਨੇ, ਇਹ ਝੋਨਾ ਬਿਲਕੁਲ ਪੱਕ ਚੁੱਕਿਆ। ਤਾਂ ਆਓ ਬਾਈ ਜੀ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਕਿਸਾਨ ਵੀਰਾਂ ਨੂੰ ਕੰਡੀਸ਼ਨ ਵਿੱਚ ਕਿਵੇਂ ਲੱਗ ਰਿਹਾ?
ਸਾਡਾ ਪਿੰਡ ਜੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਚੱਕਰ ਆ ਜੀ।
ਠੀਕ ਹੈ ਜੀ।
ਹਾਂਜੀ, ਅਸੀਂ ਇਹ ਤੁਹਾਡੇ ਤੋਂ ਚੌਦਾਂ ਸੌ ਇੱਕ ਜਿਹੜੀ ਵੈਰਾਈਟੀ ਲਿਆ ਕੇ ਬੀਜੀ ਸੀ।
ਠੀਕ ਹੈ ਜੀ।
ਤੇ ਇਹਦੀ ਬਿਜਾਈ ਅਸੀਂ ਪਨੀਰੀ ਦੀ ਬਿਜਾਈ ਕੀਤੀ ਪੱਚੀ ਮਈ ਨੂੰ।
ਪੱਚੀ ਮਈ ਨੂੰ ਜੀ।
ਹਾਂਜੀ, ਤੇ ਇਹ ਖੇਤ ਦੇ ਵਿੱਚ ਆਪਾਂ ਲਾਇਆ ਹੈਗਾ ਜਾ ਕੇ ਜੀ ਛੱਬੀ ਸਤਾਈ ਜੂਨ।
ਠੀਕ ਹੈ ਜੀ। ਛੱਬੀ ਸਤਾਈ ਮਹੀਨੇ ਦੀ ਪਨੀਰੀ ਲੱਗੀ ਹੈ ਜੀ।
ਮਹੀਨੇ ਦੀ ਪਨੀਰੀ ਲਾਈ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਖੇਤ ਦੇ ਵਿੱਚ ਕੋਈ ਝੰਡੇ ਝੁੰਡੇ ਦੀ ਕੋਈ ਸਮੱਸਿਆ?
ਆ ਮਾੜੀ ਮੋਟੀ ਪਹਿਲਾਂ ਆਈ ਸੀ, ਫੇਰ ਨਹੀਂ, ਮਾੜੀ ਮੋਟੀ।
ਠੀਕ ਹੈ।
ਹਾਂਜੀ
ਕੋਈ ਦੇਖੋ ਜੀ, ਦੇਖਣ ਨੂੰ ਲੱਗ ਰਿਹਾ ਹੁਣ ਤੁਹਾਡੇ ਖੇਤ ਦਾ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਤੁਹਾਡਾ ਖੇਤ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਪਚੱਤਰ ਮਣ ਵਾਲਾ ਤੁਹਾਡਾ ਬਾਸਮਤੀ ਇਹ ਲੱਗ ਰਿਹਾ ਹੈ।
ਹਾਂਜੀ ਹਾਂਜੀ, ਚਲੋ ਹੁਣ ਪ- ਪਰਮਾਤਮਾ ਦੇ ਵੱਸ ਆ ਜੀ, ਆਪਣੀ ਤਾਂ ਮਿਹਨਤ।
ਹਾਂ ਹਾਂਜੀ, ਉਹ ਤਾਂ ਪ੍ਰਮਾਤਮਾ ਦੇ ਵੱਸ ਹੈ, ਲੇਕਿਨ ਖੇਤ ਤੁਹਾਡਾ ਬਹੁਤ ਸੋਹਣਾ ਹੈ।
ਹਾਂਜੀ ਹਾਂਜੀ।
ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਔਰ ਤੁਹਾਨੂੰ ਕਿਹਨਾਂ ਨੇ ਕਿਹਾ ਸੀਗਾ ਸਾਡੇ ਕੋਲੋਂ ਬੀਜ ਲਓ ਚੌਦਾਂ ਸੌ ਇੱਕ ਦਾ?
ਸਾਡੇ ਸਾਨੂੰ ਜੀ ਦੱਸਿਆ ਸੀਗਾ ਪਿੰਡ ਮਾਣੂਕੇ ਗਿੱਲ ਆ, ਮੋਗੇ 'ਚ ਪੈਂਦਾ, ਉਹ ਆਪਣੇ ਰਿਸ਼ਤੇਦਾਰ, ਉਹਨਾਂ ਨੇ ਪਿਛਲੇ ਸਾਲ ਬੀਜਿਆ ਸੀ।
ਅੱਛਾ ਜੀ। ਠੀਕ ਹੈ ਜੀ।
ਚਲੋ ਉਸ ਤੋਂ ਬਾਅਦ ਅ, ਤੁਹਾਡੇ ਉਸ ਜ਼ਿਲ੍ਹੇ ਦੇ ਬੰਦੇ ਇੱਥੇ ਸਾਡੇ ਨਾਲ ਕਿਤੇ ਇਕੱਠੇ ਹੋਏ ਸੀ, ਉਹਨਾਂ ਨੇ ਵੀ ਸਾਨੂੰ ਕਿਹਾ ਵੀ ਤੁਸੀਂ ਬਾਸਮਤੀ ਅ, ਮੁੱਛਲ, ਅ, ਜਾਣੀ ਸਾਨੂੰ ਚੌਦਾਂ ਸੌ ਇੱਕ ਦਾ ਤਾਂ ਪਤਾ ਨਹੀਂ, ਉਹ ਕਹਿੰਦੇ ਮੁੱਛਲ ਲਾਇਆ ਕਰੋ।
ਠੀਕ ਹੈ। ਠੀਕ ਹੈ ਜੀ।
ਅਸੀਂ ਉਹਨਾਂ ਦੇ ਕਹਿਣ ਤੇ ਫਿਰ ਤੁਹਾਡਾ ਐਡਰੈਸ ਭਾਲ ਕੇ ਫਿਰ ਅਸੀਂ ਤੁਹਾਡੇ ਕੋਲ ਸਿੱਧੇ ਜਾ ਕੇ ਬੀਜ ਲੈ ਕੇ ਆਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਤੋਂ ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਸਾਡੇ ਬੀਜ ਬਾਰੇ?
ਤੁਹਾਡੇ ਬੀਜ ਬਾਰੇ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਇੱਕ ਤਾਂ ਜੀ ਇਹ ਜਿਹੜਾ ਬੀਜ ਵਧੀਆ ਸੀ, ਜਿਵੇਂ ਤੁਸੀਂ ਦੱਸਿਆ ਵੀ ਦਵਾਈਆਂ ਤੁਸੀਂ ਆਪ ਹੀ ਲਾ ਕੇ ਦਿੱਤੀਆਂ, ਕਿਉਂਕਿ ਕਿਸਾਨ ਨੂੰ ਨਾ ਤਾਂ ਥੋੜੀ ਦਵਾਈ ਕੋਈ ਦਿੰਦਾ ਹੈ ਤੇ ਬਾਕੀ ਕਿਸਾਨ ਨੂੰ ਦਵਾਈ ਲਾਉਣ ਦਾ ਤਜਰਬਾ ਨਹੀਂ ਹੁੰਦਾ ਉਹਨਾਂ, ਕਿਉਂਕਿ ਕੁ- ਕੁਛ ਤਾਂ ਦਵਾਈ ਵੇਸਟ ਚਲੀ ਜਾਂਦੀ ਹੈ,
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਸਾਡੀਆਂ ਜਿਹੜੀਆਂ ਦਵਾਈਆਂ ਨੇ ਉਹ ਮਸ਼ੀਨਾਂ ਦੇ ਨਾਲ ਲੱਗ।
ਮਸ਼ੀਨਾਂ ਦੇ ਰਾਹੀਂ ਲੱਗਦੀਆਂ, ਜੇ ਹੁਣ ਪਾਣੀ ਨਾਲ ਲਾਉਂਦੇ ਆ ਤੇ ਉਹ ਪਾਣੀ 'ਚ ਰਹਿ ਜਾਂਦੀ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਕਿਸਾਨ ਨੇ ਹੁਣ ਥਾਂ ਥੋੜਾ ਬੀਜਣਾ ਹੁੰਦਾ, ਜਿਵੇਂ ਕਿਸੇ ਨੇ ਚਾਰ ਕਿੱਲੇ ਲਾਉਣੇ, ਕਿਸੇ ਨੇ ਦੋ ਹੀ ਲਾਉਣੇ ਆ।
ਹੂੰ ਹੂੰ ਹੂੰ। ਹੂੰ ਹੂੰ।
ਹਾਂ, ਬਾਕੀ ਮੈਂ ਤਾਂ ਇਹੀ ਕਹਿਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਜੇ ਵੈਰਾਈਟੀਆਂ ਲੱਗ ਜਾਣ ਤਾਂ ਨਾਲੇ ਸਰਕਾਰ ਨੂੰ ਵੀ ਪਤਾ ਲੱਗ ਜੇ, ਸੈਲਰ ਨੂੰ ਵੀ ਪਤਾ ਲੱਗ ਜੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਇਹ ਮੈਂ ਬੀਜ ਲੈ ਕੇ ਆਂਦਾ ਚੌਦਾਂ ਇੱਕ ਮੁੱਛਲ, ਤੁਸੀਂ ਵੀ ਇੱਕ ਵਾਰ ਆਪਦੇ ਖੇਤਾਂ ਦੇ ਵਿੱਚ ਬਹੁਤਾ ਨਹੀਂ ਥੋੜਾ ਲਿਆ ਕੇ ਕੇਰਾਂ ਅਪਣਾਓ, ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ।
ਹਾਂਜੀ।
ਹਾਂਜੀ ਹਾਂਜੀ,
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।